ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਵੀ ਬਹੁਤ ਖਾਸ ਆ ਤੇ ਸਾਡੀ ਕਿਚਨ ਦੇ ਨਾਲ ਹੀ ਜੁੜੀ ਹੋਈ ਆ। ਤੇ ਚਲੋ ਫਿਰ ਆਪਾਂ ਵੀਡੀਓ ਨੂੰ ਜ਼ਿਆਦਾ ਲੰਮਾ ਨਹੀਂ ਬਣਾਉਂਦੇ ਤੇ ਵੀਡੀਓ ਕਰਦੇ ਹਾਂ ਸਟਾਰਟ। ਆਜੋ ਫਿਰ। ਹਾਂਜੀ, ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਆ ਕਿ ਸਾਡੀ ਮਿਕਸੀ ਦਾ ਕਿੰਨਾ ਬੁਰਾ ਹਾਲ ਆ, ਕਿਉਂਕਿ ਇਹ ਨਾ ਕਾਫੀ ਜ਼ਿਆਦਾ ਪੁਰਾਣੀ ਮਿਕਸੀ ਆ ਤੇ ਇਹ ਬਹੁਤ ਜ਼ਿਆਦਾ ਗੰਦੀ ਹੋਈ ਆ। ਤੇ ਮੈਂ ਸੋਚਿਆ ਕਿ ਅੱਜ ਇਹਨੂੰ ਕੱਢ ਕੇ ਸਾਫ਼ ਕਰਦੇ ਹਾਂ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਕਿਉਂਕਿ ਮੇਰੀ ਨਾ ਭੈਣਾਂ ਦੇ ਕਮੈਂਟ ਹੈਗੇ ਸੀਗੇ ਇੱਕ ਦੋ ਕਿ ਮਿਕਸੀ ਨੂੰ ਸਾਫ਼ ਕਰਨ ਦਾ ਤਰੀਕਾ ਦੱਸੋ, ਕਿਉਂਕਿ ਇਹਨੂੰ ਪਾਣੀ ਦੇ ਨਾਲ ਤੇ ਕਰ ਨਹੀਂ ਸਕਦੇ ਹੈਗੇ ਕਿਉਂਕਿ ਖਰਾਬ ਹੋਣ ਦਾ ਡਰ ਹੁੰਦਾ, ਤੇ ਕੋਈ ਆਸਾਨ ਜਿਹੀ ਟ੍ਰਿਕ ਦੱਸੋ ਜਿਹਦੇ ਨਾਲ ਇਹ ਮਿਕਸੀ ਜਿਹੜੀ ਹੈ ਸਾਰੀ ਸਾਫ਼ ਹੋ ਜਾਵੇ। ਤੇ ਉਹਨਾਂ ਨੇ ਕਿਹਾ ਕਿ ਸਾਡੀ ਮਿਕਸੀ ਜਿਹੜੀ ਹੈ ਵੀ ਬਹੁਤ ਖਰਾਬ ਹੋਈ ਆ। ਤੇ ਚਲੋ ਅੱਜ ਦੱਸਦੇ ਹਾਂ, ਕਿਉਂਕਿ ਸਾਡੀ ਵੀ ਬਹੁਤ ਖਰਾਬ ਹੈ ਮਿਕਸੀ, ਤੇ ਇਹਨੂੰ ਕਿਸ ਤਰ੍ਹਾਂ ਸਾਫ਼ ਕਰਨਾ ਹੈ ਬਿਨਾਂ ਪਾਣੀ ਤੋਂ ਜੀ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਈਏ ਇੱਕ ਪਲਾਸਟਿਕ ਦੀ ਕਟੋਰੀ, ਕੋਈ ਵੀ ਤੁਸੀਂ ਲੈ ਸਕਦੇ ਹੋ ਭਾਂਡਾ, ਖਰਾਬ ਹੋਣਾ ਨਹੀਂ ਆ ਕਿਉਂਕਿ ਅਸੀਂ ਕੋਈ ਵੀ ਐਵੇਂ ਦੀ ਚੀਜ਼ ਨਹੀਂ ਪਾਣੀ ਜਿਹਦੇ ਨਾਲ ਭਾਂਡਾ ਖਰਾਬ ਹੋਊਗਾ। ਤੇ ਆਪਾਂ ਲੈ ਲਿਆ ਜੀ, ਇਹ ਦੇਖੋ ਚਿੱਟਾ ਸਿਰਕਾ, ਠੀਕ ਹੈ ਜੀ। ਚਿੱਟਾ ਸਿਰਕਾ ਅਸੀਂ ਪਾ ਲਵਾਂਗੇ। ਮੈਂ ਅੰਦਾਜ਼ੇ ਜੇ ਨਾਲ ਹੀ ਪਾ ਲਾਂਗੀ ਕਿਉਂਕਿ ਬਹੁਤ ਜ਼ਿਆਦਾ ਖਰਾਬ ਆ, ਤੇ ਤੁਸੀਂ ਵੀ ਆਪਣੇ ਅੰਦਾਜ਼ੇ ਨਾਲ ਇਹ ਚਿੱਟਾ ਸਿਰਕਾ ਪਾ ਲੈਣਾ ਹੈ। ਹੁਣ ਇਹਦੇ ਵਿੱਚ ਦੂਜੀ ਚੀਜ਼ ਮੈਂ ਪਾਵਾਂਗੀ, ਕੋਈ ਆਪਾਂ ਜ਼ਿਆਦਾ ਸਮਾਨ ਨਹੀਂ ਇਕੱਠਾ ਕਰਨਾ ਹੈਗਾ। ਇੱਕ ਸਿਰਕਾ ਲਿਆ ਆ ਤੇ ਇੱਕ ਆਪਾਂ ਲਵਾਂਗੇ ਥੋੜ੍ਹੀ ਜਿਹੀ ਸਰਫ, ਜਿਹੜੀ ਵੀ ਸਰਫ ਹੈਗੀ ਤੁਹਾਡੇ ਕੋਲ, ਕੱਪੜੇ ਧੋਂਦੇ ਹੋ ਤੁਸੀਂ ਜਿਹਦੇ ਨਾਲ, ਉਹ ਲਵਾਂਗੇ ਸਰਫ, ਠੀਕ ਹੈ ਜੀ। ਇੱਥੇ ਮੈਂ ਸਰਫ ਲੈ ਲਈ ਆ ਤੇ ਇਹਨਾਂ ਨੂੰ ਚਮਚੇ ਨਾਲ ਘੋਲ ਦਿੱਤਾ ਚੰਗੀ ਤਰ੍ਹਾਂ, ਤੇ ਬੜਾ ਵਧੀਆ ਵੇਖੋ ਫੋਮ ਜਿਹੀ 'ਚ ਤਿਆਰ ਹੋ ਗਿਆ ਲਿਕੁਇਡ। ਤੇ ਕੋਈ ਆਪਾਂ ਜ਼ਿਆਦਾ ਨਾ ਇਹਦੇ ਵਿੱਚ ਪਾਇਆ ਨਹੀਂ ਹੈਗਾ ਸਮਾਨ, ਸਿਰਫ ਦੋ ਚੀਜ਼ਾਂ ਦੇ ਨਾਲ ਇਹ ਬਣ ਗਿਆ ਦੇਖੋ। ਤੇ ਬਾਕੀ ਨਾ ਆਪਾਂ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ, ਜਿਵੇਂ ਬਰੀਕ ਬਰੀਕ ਜਗ੍ਹਾ ਨੇ ਥੋੜ੍ਹੀਆਂ ਹਨਾ ਚੀਜ਼ਾਂ ਬਣੀਆਂ ਹੋਈਆਂ ਆ, ਜਿੱਦਾਂ ਬਣਿਆ ਹੋਇਆ ਪਾਣੀ, ਅਸੀਂ ਪਾਣੀ ਤੋਂ ਬਿਨਾਂ ਤੁਹਾਨੂੰ ਸਾਫ਼ ਕਰਨਾ ਦੱਸਾਂਗੇ ਕਿਵੇਂ ਕਰ ਸਕਦੇ ਹਾਂ, ਤੇ ਇਹ ਵਾਲੀਆਂ ਚੀਜ਼ਾਂ ਆਪਾਂ ਕਿਸ ਚੀਜ਼ ਦੇ ਨਾਲ ਕਰ ਸਕਦੇ ਹਾਂ ਸਾਫ਼। ਇਸ ਕਰਕੇ ਵੀਡੀਓ ਨੂੰ ਸਾਰਾ ਦੇਖਿਓ ਜੀ। ਤੇ ਚਲੋ ਹੁਣ ਕਰਦੇ ਹਾਂ ਵੀਡੀਓ ਆਪਾਂ ਸਟਾਰਟ। ਤੇ ਇੱਕ ਮੈਂ ਲੈ ਲਿਆ ਜੀ ਬ੍ਰਸ਼, ਇਹ ਵੇਸਟ ਬ੍ਰਸ਼ ਆ, ਠੀਕ ਹੈ ਜੀ। ਤੇ ਇਸ ਬ੍ਰਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਾਫ਼ ਕਰਾਂਗੇ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਲਗਾਉਂਦੇ ਜਾਣਾ ਹੈ ਕਿਉਂਕਿ ਬ੍ਰਸ਼ ਦੇ ਨਾਲ ਨਾ ਜਲਦੀ ਸਾਫ਼ ਹੁੰਦਾ। ਤੁਸੀਂ ਦੇਖਿਓ ਕਿੰਨੇ ਗੰਦੇ ਦਾਗ ਆ, ਕਿੰਨੇ ਜਿੱਦੀ ਦਾਗ ਆ, ਤੁਸੀਂ ਦੇਖ ਸਕਦੇ ਕਿ ਬਹੁਤ ਗੰਦੀ ਮਿਕਸੀ ਆ। ਹੁਣ ਤੁਸੀਂ ਇਹ ਦੇਖਿਓ ਕਿ 5 ਮਿੰਟ ਦੇ ਵਿੱਚ ਇਹ ਮਿਕਸੀ ਕਿੰਨੀ ਜ਼ਿਆਦਾ ਸਾਫ਼ ਹੋ ਜਾਣੀ ਆ। ਉਹ ਵੀ ਜ਼ਿਆਦਾ ਟਾਈਮ ਨਹੀਂ ਆਪਾਂ ਵੇਸਟ ਕਰਾਂਗੇ, ਬਸ ਇਸ ਤਰੀਕੇ ਦੇ ਨਾਲ ਆਪਾਂ ਇੱਥੇ ਸਾਰੇ ਇਸ ਘੋਲ ਨੂੰ ਲਗਾਵਾਂਗੇ।
ਚੰਗੀ ਤਰ੍ਹਾਂ ਅਸੀਂ ਇਸ ਘੋਲ ਨੂੰ ਲਗਾਉਂਦੇ ਜਾਣਾ ਆ। ਤੇ ਕਈ ਦਾਗ ਜਿਹੜੇ ਉਹ ਕਾਫੀ ਪੁਰਾਣੇ ਵੀ ਨੇ, ਕਿਉਂਕਿ ਮਿਕਸੀ ਘੱਟ ਹੀ ਵਰਤਦੇ ਹਾਂ ਆਪਾਂ। ਤੇ ਅੱਜ ਇਹਨੂੰ ਮੈਂ ਕੱਢ ਕੇ ਲਿਆਂਦਾ, ਮੈਂ ਕਿਹਾ ਸਾਫ਼ ਕਰਦੇ ਹਾਂ। ਤੇ ਕਿਉਂਕਿ ਕਿਸੇ ਵੇਲੇ ਚਲੋ ਕੰਮ ਆ ਹੀ ਜਾਂਦੀ ਹੈ ਚੀਜ਼ ਘਰ ਦੇ ਵਿੱਚ ਹੋਵੇ ਤੇ। ਘਰ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਉਹ ਵੇਸਟ ਨਹੀਂ ਹੁੰਦੀ ਪਈ, ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦੀ ਆ। ਤੇ ਮੈਂ ਕਿਹਾ ਕਿਉਂ ਨਾ ਅੱਜ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਫਿਰ ਰੱਖਦੇ ਹਾਂ। ਤੇ ਤੁਸੀਂ ਵੇਖ ਸਕਦੇ ਆ ਕਿ ਜ਼ਿਆਦਾ ਗੰਦਗੀ ਜਿਹੜੀ ਆ ਉਹ ਇਹਦੀ ਨਿਕਲਣ ਡਈ ਆ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਨਾ ਸਾਰੇ ਲਗਾ ਲੈਣਾ ਤੇ ਆਹ ਵਾਲੀ ਚੀਜ਼ 'ਚ ਤੁਸੀਂ ਰਹਿਣ ਦਿਓ, ਕਿਉਂਕਿ ਇਹਨੇ ਬਹੁਤ ਟਾਈਮ ਲੈਣਾ, ਇਹ ਚੀਜ਼ ਬਹੁਤ ਖਰਾਬ ਹੁੰਦੀ ਹੈ ਨਾ। ਤੇ ਆਹ ਵਾਲੀ ਚੀਜ਼ਾਂ 'ਚ ਵੀ ਰਹਿ ਗਿਆ, ਇਹ ਤੁਹਾਨੂੰ ਮੈਂ ਦੱਸਾਂਗੀ। ਪਹਿਲਾਂ ਆਪਾਂ ਇਹ ਜਿਹੜੀ ਜ਼ਿਆਦਾ ਗੰਦੀ ਹੈ ਇਹਨੂੰ ਕਲੀਨ ਕਰ ਲਈਏ, ਫਿਰ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹਨੂੰ ਆਪਾਂ ਕਿਸ ਹੈਲਪ ਦੇ ਨਾਲ, ਕਿਹਦੀ ਮਦਦ ਦੇ ਨਾਲ ਸਾਫ਼ ਕਰ ਲੈਣਾ ਹੈ। ਕਿਉਂਕਿ ਕਈ ਭੈਣਾਂ ਦਾ ਇਹ ਕੁਐਸਚਨ ਹੁੰਦਾ ਕਿ ਮਿਕਸੀ ਕਾਫੀ ਦੇਰ ਪੁਰਾਣੀ ਹੁੰਦੀ ਹੈ, ਭਾਵੇਂ ਸਾਫ਼ ਡੇਲੀ ਕਰਦੇ ਹੁੰਦੇ ਆ, ਇਹ ਨਹੀਂ ਕਿ ਨਹੀਂ ਕਰਦੇ, ਪਰ ਜਦੋਂ ਜ਼ਿਆਦਾ ਪੁਰਾਣੀ ਮਿਕਸੀ ਹੋ ਜਾਣੀ ਆ, ਕਈ ਸਾਲਾਂ ਪੁਰਾਣੀ, ਤਾਂ ਇਹੋ ਜਿਹੇ ਦਾਗ ਵੀ ਲੱਗ ਜਾਂਦੇ ਨੇ ਜਿਹੜੇ ਨਹੀਂ ਲੱਥਦੇ ਹੈਗੇ ਡੇਲੀ ਕੱਪੜੇ ਦੇ ਨਾਲ। ਇਸ ਕਰਕੇ ਇਸ ਤਰ੍ਹਾਂ ਤੁਸੀਂ ਕਲੀਨ ਕਰ ਸਕਦੇ ਹੋ। ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਇੱਦਾਂ ਪੁਰਾਣੀ ਮਿਕਸੀ ਪਈ ਆ ਜਾਂ ਤੁਹਾਡੀ ਕਿਚਨ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ ਤੇ ਵਰਤਦੇ ਹੋ ਜਿਹੜੀ, ਤੇ ਦਾਗ ਲੱਗੇ ਹੋਏ ਨੇ ਤੇ ਸੋਚਦੇ ਹੋ ਪਾਣੀ ਦੇ ਨਾਲ ਨਹੀਂ ਕਰਨੇ ਹੈਗੇ ਤੇ ਸਿੰਪਲ ਉਹ ਸਾਫ਼ ਹੋਣ ਨਹੀਂ ਡਏ, ਤੇ ਕਿਸ ਤਰ੍ਹਾਂ ਕਰੀਏ? ਤੇ ਸਿੰਪਲ ਜਿਹੀ ਟ੍ਰਿਕ ਆ, ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਭੈਣੋ, ਕਿਤੇ ਭੱਜ ਕੇ ਸਮਾਨ ਲਿਆਉਣ ਦੀ ਜ਼ਰੂਰਤ ਨਹੀਂ ਆ। ਸਿਰਕਾ ਤੇ ਤਕਰੀਬਨ ਸਾਡੀ ਕਿਚਨ ਦੇ ਵਿੱਚ ਹੁੰਦਾ ਹੀ ਆ ਤੇ ਸਰਫ ਸਾਡੇ ਘਰਾਂ ਦੇ ਵਿੱਚ ਹੁੰਦੀ ਹੁੰਦੀ ਆ। ਤੇ ਕੋਈ ਜ਼ਿਆਦਾ ਆਪਾਂ ਸਮਾਨ ਨਹੀਂ ਇਕੱਠਾ ਕਰਨਾ ਹੈਗਾ। ਸਿਰਫ ਦੋ ਚੀਜ਼ਾਂ ਦੇ ਨਾਲ ਅਸੀਂ ਜਿਹੜੀ ਆਪਣੀ ਮਿਕਸੀ ਆ ਉਹਨੂੰ ਇੱਕਦਮ ਲਿਸ਼ਕਾਵਾਂਗੇ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਜ਼ਿਆਦਾ ਮਿਕਸੀ ਗੰਦੀ ਆ। ਤੇ ਬਾਕੀ ਤੇ ਬਹੁਤ ਸੋਹਣੇ ਕਮੈਂਟ ਆਉਂਦੇ ਨੇ, ਪਤਾ ਚੱਲਦਾ ਹੈ ਕਿ ਬਹੁਤ ਸੋਹਣੀ ਸੋਚ ਦੇ ਮਾਲਕ ਹੋ, ਬੜੀ ਪੋਜ਼ੀਟਿਵਿਟੀ ਹੈ ਤੁਹਾਡੇ ਵਿੱਚ। ਪੋਜ਼ੀਟਿਵ ਕਮੈਂਟ ਹੀ ਆਉਂਦੇ ਨੇ, ਕਿਉਂਕਿ ਹਰੇਕ ਨੂੰ ਪਤਾ ਹੈ ਕਿ ਘਰ ਦੇ ਵਿੱਚ ਕਈ ਪੁਰਾਣੀਆਂ ਚੀਜ਼ਾਂ ਵੀ ਹੁੰਦੀਆਂ ਨੇ ਜੋ ਖਰਾਬ ਹੋ ਜਾਂਦੀਆਂ ਕਈ ਵਾਰ। ਅਸੀਂ ਉੱਪਰ ਹੈ ਨਾ ਵੇਸਟ ਹੀ ਰੱਖੀਆਂ ਹੁੰਦੀਆਂ ਨੇ ਤੇ ਮਤਲਬ ਪਤਾ ਹੀ ਹੁੰਦਾ ਘਰ ਦੇ ਵਿੱਚ ਕਿ ਕੋਈ ਨਾ ਕੋਈ ਪੁਰਾਣੀ ਚੀਜ਼ ਵੀ ਘਰ 'ਚ ਹੁੰਦੀ ਆ ਤੇ ਆਪਾਂ ਉਹਨੂੰ ਸਾਫ਼ ਕਰਨੀ ਦਿਖਾਉਂਦੇ ਆ। ਤੇ ਵੈਸੇ ਤੇ ਮੇਰੀ ਵੀਡੀਓ ਦੇ ਨੀਚੇ ਬਹੁਤ ਪੋਜ਼ੀਟਿਵ ਕਮੈਂਟ ਹੁੰਦੇ ਨੇ। ਜੇ 100 ਕਮੈਂਟ ਹੁੰਦਾ ਨਾ ਵੀਡੀਓ ਦੇ ਨੀਚੇ, ਤਾਂ 99 ਕਮੈਂਟ ਬਹੁਤ ਪੋਜ਼ੀਟਿਵ ਹੁੰਦੇ ਨੇ ਔਰ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਪਿਆਰੀ ਸੋਚ, ਇੰਨੀ ਪਿਆਰੀ ਥਿੰਕਿੰਗ, ਕਿਉਂਕਿ ਤੁਸੀਂ ਚੀਜ਼ ਨੂੰ ਸਮਝਦੇ ਹੋ ਕਿ ਆਪਾਂ ਗੰਦੀ ਚੀਜ਼ ਨੂੰ ਹੀ ਸਾਫ਼ ਕਰਕੇ ਦਿਖਾਵਾਂਗੇ। ਜੇ ਅਸੀਂ ਸਾਫ਼ ਨੂੰ ਸਾਫ਼ ਦਿਖਾਇਆ ਤਾਂ ਫਿਰ ਕੋਈ ਫਾਇਦਾ ਨਹੀਂ ਨਾ। ਤੇ ਸਿਰਫ ਇੱਕ ਅੱਧਾ, ਮਤਲਬ ਬਿਲਕੁਲ ਮੈਂ ਕਹਾਂਗੀ ਉਹ ਵੀ ਕਿਸੇ ਕਿਸੇ ਵੀਡੀਓ ਤੇ, ਹਰੇਕ ਤੇ ਨਹੀਂ, ਇੱਕ ਅੱਧਾ ਕਮੈਂਟ ਹੋਏਗਾ, ਲਓ ਜੀ ਇੰਨੀ ਖੇਚਲ ਕਰਨ ਦੀ ਕੀ ਜ਼ਰੂਰਤ ਹੈ, ਇੰਨੀ ਮਿਹਨਤ ਕੀ ਕਰਨ ਨੂੰ ਕਰਨੀ ਹੈ। ਭਾਈ ਦੇਖੋ, ਸਾਡਾ ਘਰ ਹੈ, ਜੇ ਅਸੀਂ 5-7 ਮਿੰਟ ਕੱਢ ਕੇ ਮਿਹਨਤ ਕਰ ਵੀ ਲਵਾਂਗੇ ਤੇ ਮੈਨੂੰ ਲੱਗਦਾ ਕਿ ਕੋਈ ਉਹਦੇ ਵਿੱਚ ਵੱਡੀ ਗੱਲ ਨਹੀਂ ਹੈਗੀ, ਹੈ ਨਾ। ਤੇ ਬਾਕੀ ਇਹ ਨਹੀਂ ਹੁੰਦਾ ਕਿ ਪੈਸੇ ਦੇ ਕੇ ਵੀ ਚੀਜ਼ ਬਾਜ਼ਾਰੋਂ ਆ ਜਾਂਦੀ। ਹੁਣ ਕੋਈ ਕਹੂਗਾ ਕਿ ਲਓ ਜੀ ਤੇ ਪੁਰਾਣੀ ਆ ਤੇ ਸੁੱਟ ਦਿਓ, ਨਵੀਂ ਲੈ ਆਓ। ਭਈ ਨਵੀਂ ਵੀ ਹੈਗੀ ਆ, ਇਹ ਨਹੀਂ ਗੱਲ ਹੈਗੀ, ਪਰ ਗੱਲ ਇੱਥੇ ਇਹ ਆ ਕਿ ਅਸੀਂ ਚੀਜ਼ ਨੂੰ ਕੇਅਰ ਕਰਦੇ ਆ, ਸਾਂਭਦੇ ਆ। ਔਰ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਨੈਚੁਰਲ ਤਰੀਕੇ ਦੇ ਨਾਲ ਆਪਾਂ ਲੈ ਕੇ ਆਈਏ ਵੀਡੀਓ, ਜੋ ਜ਼ਿਆਦਾ ਖਰਚਾ ਨਾ ਕਰਨਾ ਪਵੇ। ਟਿਪਸ ਤਾਂ ਹੀ ਬਣਾਉਂਦੇ ਆ ਤਾਂ ਜੋ ਹਰੇਕ ਭੈਣ ਯੂਜ਼ ਕਰ ਸਕੇ ਤੇ ਯੂਜ਼ਫੁਲ ਹੋਵੇ ਟ੍ਰਿਕ ਉਹ, ਤੇ ਉਹਨਾਂ ਨੂੰ ਵੀ ਲੱਗੇ ਕਿ ਵਾਕਿਆ ਸਾਨੂੰ ਘਰ ਦੇ ਸਮਾਨ ਦੇ ਨਾਲ ਹੀ, ਹਨਾ, ਸਾਡਾ ਇਹ ਕੰਮ ਹੋ ਗਿਆ, ਸਾਨੂੰ ਨਹੀਂ ਜ਼ਿਆਦਾ ਲਿਆਉਣਾ ਪਿਆ ਬਾਜ਼ਾਰੋਂ। ਤੇ ਭੈਣੋ, ਆਪੋ ਆਪਣੀ ਥਿੰਕਿੰਗ ਹੁੰਦੀ ਆ, ਆਪੋ ਆਪਣੀ ਸੋਚ ਹੁੰਦੀ ਆ। ਠੀਕ ਹੈ ਜੀ ਭੈਣੋ, ਤੇ ਬਾਕੀ ਇੱਥੇ ਗੱਲ ਇਹ ਨਹੀਂ ਹੁੰਦੀ ਕਿ ਕੋਈ ਖਰੀਦ ਨਹੀਂ ਸਕਦਾ, ਕੋਈ ਲਿਆ ਨਹੀਂ ਸਕਦਾ। ਗੱਲ ਹੁੰਦੀ ਆ ਕਿ ਅਸੀਂ ਥੋੜ੍ਹੀ ਬਹੁਤੀ ਮਿਹਨਤ ਵੀ ਕਰਨੀ ਸਿੱਖੀਏ। ਤੇ ਜੇ ਸਾਡਾ ਕੰਮ ਨੈਚੁਰਲ ਤਰੀਕੇ ਦੇ ਨਾਲ ਘਰ ਦੇ ਵਿੱਚ ਹੋ ਜਾ, ਤੇ ਕੀ ਜ਼ਰੂਰਤ ਹੈ ਵੀ ਇੰਨੇ ਪੈਸੇ ਖਰਚਣ ਦੀ? ਠੀਕ ਹੈ ਜੀ, ਇਹਨੂੰ ਕੰਜੂਸੀ ਨਹੀਂ ਆਪਾਂ ਕਹਿ ਸਕਦੇ, ਇਹਨੂੰ ਆਪਾਂ ਦਿਮਾਗ ਕਹਿ ਸਕਦੇ ਹਾਂ। ਥੋੜ੍ਹਾ ਜਿਹਾ ਦਿਮਾਗ ਵਰਤ ਕੇ ਅਸੀਂ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਨਾਲ ਆਪਣੀਆਂ ਚੀਜ਼ਾਂ ਨੂੰ ਨਵਾਂ ਕਰ ਸਕਦੇ ਹਾਂ, ਚਮਕਾ ਸਕਦੇ ਹਾਂ, ਤਾਂ ਕਿਉਂ ਪੈਸੇ ਖਰਚਣੇ ਆ ਬਈ? ਤਾਂ ਇਹ ਗੱਲ ਹੈਗੀ ਸੀ ਭੈਣੋ ਸਾਰਿਆਂ ਵਾਸਤੇ ਨਹੀਂ, ਕਿਉਂਕਿ ਤੁਸੀਂ ਮੈਨੂੰ ਬਹੁਤ ਸੋਹਣੇ ਕਮੈਂਟ ਕਰਦੇ ਹੋ ਔਰ ਮੈਂ ਫੇਰ ਕਹਿੰਦੀ ਹਾਂ ਕਿ ਤਹਿ ਦਿਲੋਂ ਧੰਨਵਾਦ। ਇਹ ਗੱਲ ਹੈਗੀ ਆ ਜਿਹੜੇ 100 ਚੋਂ ਸਿਰਫ ਇੱਕ ਦੋ ਕਮੈਂਟ ਹੁੰਦੇ ਨੇ, ਉਹਨਾਂ ਨੂੰ ਮੈਂ ਕਹਿ ਰਹੀ ਹਾਂ। ਬਾਕੀ ਧੰਨਵਾਦ ਉਹਨਾਂ ਦਾ ਵੀ, ਉਹ ਵੀ ਮੈਨੂੰ ਕਮੈਂਟ ਕਰਦੇ ਨੇ ਔਰ ਬਾਕੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਨੇ, ਪਰ ਕਿਤੇ ਨਾ ਕਿਤੇ ਇੱਕ ਅੱਧੀ ਵੀਡੀਓ ਦੇ ਨੀਚੇ ਇਵੇਂ ਦਾ ਕਮੈਂਟ ਜ਼ਰੂਰ ਹੋ ਜਾਂਦਾ ਕਿ ਇੰਨੀ ਮਿਹਨਤ ਕਿਉਂ ਕਰਨੀ ਆ ਬਈ, ਬਾਜ਼ਾਰੋਂ ਲੈ ਆਓ। ਤੇ ਦੇਖੋ, ਮਾਫੀ ਚਾਹੁੰਦੇ ਆ, ਸਾਰੇ ਬਾਜ਼ਾਰੋਂ ਨਹੀਂ ਲਿਆ ਸਕਦੇ ਹੁੰਦੇ ਕਿਸੇ ਵੇਲੇ। ਕਿਸੇ ਵੇਲੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਆ, ਕਿਸੇ ਨੇ ਸੋਚਿਆ ਹੁੰਦਾ ਕਿ ਬਾਅਦ ਵਿੱਚ ਲਿਆਵਾਂਗੇ, ਹਲੇ ਇਹਨੂੰ ਹੀ ਸਾਫ਼ ਕਰ ਲਈਏ। ਤਾਂ ਭੈਣੋ, ਬਹੁਤ ਸੌਖੇ ਤਰੀਕੇ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਹੀ ਛੋਟੀਆਂ ਛੋਟੀਆਂ ਟ੍ਰਿਕ ਦੇ ਨਾਲ ਆਪਣੀ ਕੰਮ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਐਵੇਂ ਦਿੰਦੇ ਰਹੋ। ਗੁਰੂ ਰਾਮਦਾਸ ਜੀ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਦੇਖੋ, ਗੱਲਾਂ ਕਰਦੇ ਕਰਦੇ ਸਾਡੀ ਜਿਹੜੀ ਇਹ ਮਿਕਸੀ ਹੈ, ਉਹ ਵੀ ਸਾਰੀ ਇੱਕਦਮ ਇੱਕਦਮ ਅਸੀਂ ਸਾਰਾ ਜਿਹੜਾ ਘੋਲ ਹੈ ਲਗਾ ਦਿੱਤਾ ਹੈ। ਹੁਣ ਆਪਾਂ ਕੀ ਕਰਨਾ ਹੈ? ਹੁਣ ਆਪਾਂ ਇਸ ਘੋਲ ਨੂੰ ਇੱਕ ਵਾਰੀ ਸਾਫ਼ ਕਰਕੇ ਦੇਖਦੇ ਹਾਂ ਕਿ ਕਿੰਨੇ ਕੁ ਦਾਗ ਰਹਿ ਗਏ, ਕਿਉਂਕਿ ਬਹੁਤ ਜ਼ਿਆਦਾ ਗੰਦੀ ਸੀ। ਹੋ ਸਕਦਾ ਸਾਨੂੰ ਦੂਸਰੀ ਵਾਰ ਵੀ ਅਪਲਾਈ ਕਰਨਾ ਪਵੇ, ਲਗਾਉਣਾ ਪਵੇ, ਤੇ ਸ਼ਾਇਦ ਇੱਕ ਵਾਰੀ 'ਚ ਹੀ ਹੋ ਜਾਵੇ, ਕਿਉਂਕਿ ਗੰਦਗੀ ਤੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਨਿਕਲਦੀ ਪਈ ਹੈ ਜੀ। ਤੇ ਇੱਥੇ ਮੈਂ ਇੱਕ ਲੈ ਲਿਆ ਕੱਪੜਾ, ਇਹਨੂੰ ਮੈਂ ਗਿੱਲਿਆ ਕਰਕੇ ਕੁੱਟ ਕੇ ਨਿਚੋੜ ਲਿਆ। ਠੀਕ ਹੈ ਜੀ, ਇਹਨੂੰ ਆਪਾਂ ਜ਼ਿਆਦਾ ਗਿੱਲਾ ਨਹੀਂ ਕੀਤਾ ਹੈਗਾ। ਤੇ ਆਪਾਂ ਦੇਖਦੇ ਹਾਂ ਸਾਫ਼ ਕਰਕੇ ਕਿ ਜਿੰਨੀ ਕੁ ਅਸੀਂ ਲਗਾਇਆ, ਸਾਨੂੰ ਦੋਹਰੇ ਲਗਾਉਣ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਇੱਕ ਵਾਰੀ 'ਚ ਹੀ ਸਾਡੀ ਜਿਹੜੀ ਆ ਮਿਕਸੀ ਸਾਫ਼ ਹੋ ਜਾਂਦੀ ਹੈ। ਤੇ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੀ। ਵੈਸੇ ਤਾਂ ਤੁਸੀਂ ਦੇਖ ਸਕਦੇ ਆ ਕਿ ਜਿੰਨੀ ਜ਼ਿਆਦਾ ਗੰਦੀ ਸੀ ਨਾ ਮਿਕਸੀ, ਤੇ ਇੱਕਦਮ ਸਾਡੀ ਮਿਕਸੀ ਜਿਹੜੀ ਆ ਸਾਫ਼ ਹੋ ਗਈ ਆ। ਦੇਖੋ ਭੈਣੋ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗੀ, ਕੋਈ ਜ਼ਿਆਦਾ ਅਸੀਂ ਸਮਾਨ ਨਹੀਂ ਲਗਾਇਆ, ਹਨਾ। ਸਿਰਫ ਦੋ ਚੀਜ਼ਾਂ ਦੇ ਨਾਲ ਅਸੀਂ ਮਿਕਸੀ ਇੱਕਦਮ ਨਵੀਂ ਕਰ ਦਿੱਤੀ ਹੈ। ਤੁਹਾਡੇ ਸਾਹਮਣੇ ਰਿਜ਼ਲਟ ਆ, ਤੁਸੀਂ ਵੇਖ ਸਕਦੇ ਆ। ਜੇ ਲੱਗੇ ਕਿ ਥੋੜ੍ਹਾ ਬਹੁਤਾ ਦਾਗ ਹੈਗਾ ਤੇ ਤੁਹਾਡੇ ਕੋਲ ਹੀ ਹੈ, ਬਸ ਉਹਨੂੰ ਲਗਾਉਂਦੇ ਜਾਓ ਤੇ ਛੱਡਦੇ ਜਾਓ, ਬਾਕੀ ਸਾਫ਼ ਕਰਦੇ ਜਾਓ, ਆਪੇ ਇਹ ਵੀ ਜਿਹੜੇ ਥੋੜ੍ਹੇ ਬਹੁਤੇ ਹੈਗੇ ਨੇ ਨਿਕਲ ਜਾਣੇ ਨੇ। ਠੀਕ ਹੈ ਜੀ, ਤੇ ਬਹੁਤ ਵਧੀਆ ਟ੍ਰਿਕ ਹੈ, ਬੜੀ ਯੂਜ਼ਫੁਲ ਜਿਹੀ ਟ੍ਰਿਕ ਹੈ। ਬਾਕੀ ਇਹ ਵਾਲੀਆਂ ਚੀਜ਼ਾਂ ਜਿਹੜੀਆਂ, ਆਹ ਬਹੁਤ ਗੰਦਾ ਹੈ, ਇਹ ਕਿਸ ਤਰ੍ਹਾਂ ਸਾਫ਼ ਕਰਨਾ ਤੁਹਾਨੂੰ ਮੈਂ ਵੀ ਦੱਸਦੀ ਹਾਂ। ਤੇ ਆਪਾਂ ਦੋਹਰੇ ਅਪਲਾਈ ਨਹੀਂ ਕਰਾਂਗੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂਗੀ। ਇਹ ਤੁਸੀਂ ਦੇਖ ਲੈਣਾ ਕਿ ਜੇ ਤੁਹਾਡੀ ਮਿਕਸੀ ਇੱਕ ਵਾਰ 'ਚ ਹੀ ਹੋ ਗਈ ਹੈ ਸਾਫ਼ ਤੇ ਠੀਕ ਹੈ, ਜੇ ਨਹੀਂ ਹੁੰਦੀ ਤਾਂ ਤੁਸੀਂ ਥੋੜ੍ਹਾ ਬਹੁਤਾ ਇਹ ਦੋਹਰੇ ਲਗਾ ਸਕਦੇ ਹੋ। ਤੇ ਉੱਪਰੋਂ ਹਜੇ ਗੰਦੀ ਆ, ਹਨਾ? ਹੁਣ ਉੱਪਰੋਂ ਕਿੱਦਾਂ ਸਾਫ਼ ਕਰਨੀ ਤੁਹਾਨੂੰ ਮੈਂ ਵੀ ਦੱਸਦੀ ਹਾਂ, ਤੇ ਆਹ ਬਰੀਕ ਬਰੀਕ ਜਗ੍ਹਾ ਕਿਸ ਤਰ੍ਹਾਂ ਸਾਫ਼ ਕਰਨੀ ਆ, ਚਲੋ ਆਪਾਂ ਇਹ ਵੀ ਦੇਖਦੇ ਹਾਂ ਹੁਣ, ਕਿਉਂਕਿ ਉੱਪਰ ਬਹੁਤ ਜ਼ਿਆਦਾ ਨਾ ਤੁਸੀਂ ਵੇਖ ਸਕਦੇ ਆ ਕਿ ਗੰਦੀ ਆ। ਤੇ ਇਹਦੇ ਵਿੱਚ ਨਾ ਮੈਂ ਪਤਾ ਕੀ ਕਰਾਂਗੀ, ਇੱਕ ਸਿਰਕਾ ਜਿਹੜਾ, ਇੱਕ ਢੱਕਣ ਫਿਰ ਸਿਰਕਾ ਹੀ ਲਵਾਂਗੀ ਇਸ ਤਰ੍ਹਾਂ ਕਰਕੇ, ਤੇ ਥੋੜ੍ਹਾ ਜਿਹਾ ਪਾ ਲੈਂਦੇ ਹਾਂ। ਇਹਦੇ ਵਿੱਚ ਮੈਂ ਸਿਰਕਾ ਜਿਹੜਾ ਉਹ ਭਰ ਦਾਂਗੀ। ਠੀਕ ਹੈ ਜੀ, ਸਿਰਕਾ ਪਾ ਕੇ ਨਾ ਤੇ ਹੁਣ ਇਹਦੇ ਵਿੱਚ ਮੈਂ ਫਿਰ ਜਿਹੜੀ ਸਰਫ ਹੈ ਥੋੜ੍ਹੀ ਜਿਹੀ ਲੈ ਕੇ ਇਹਦੇ ਉੱਪਰ ਉਹ ਪਾ ਦਾਂਗੀ। ਹੁਣ ਤੁਸੀਂ ਦੇਖਿਓ ਕਿ ਸਾਡੀ ਮਿਕਸੀ ਦੇ ਵਿੱਚੋਂ ਕਿੰਨੀ ਗੰਦਗੀ ਬਾਹਰ ਆਉਂਦੀ ਆ। ਠੀਕ ਹੈ ਜੀ, ਬਰੱਸ਼ ਲੈ ਲਿਆ, ਬਰੱਸ਼ ਦੇ ਨਾਲ ਅਸੀਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਅਸੀਂ ਘੁਮਾ ਘੁਮਾ ਕੇ ਸਾਫ਼ ਕਰਾਂਗੇ। ਤੁਸੀਂ ਦੇਖਿਓ ਵਿੱਚੋਂ ਵੀ ਸਾਡੇ ਜਿਹੜੀ ਆ ਉਹ ਸਾਫ਼ ਹੋ ਜਾਣੀ ਆ। ਤੇ ਓਨੀ ਦੇਰ ਜਿਹੜੀ ਇਹ ਬਰੀਕ ਚੀਜ਼ ਹੈਗੀ ਆ ਆਹ ਵਾਲੀ, ਇਹਨੂੰ ਆਪਾਂ ਕਿਸ ਤਰ੍ਹਾਂ ਕਰਨਾ ਤੁਹਾਨੂੰ ਮੈਂ ਵੀ ਦੱਸਦੀ ਹਾਂ। ਇੱਦਾਂ ਤੁਸੀਂ ਇੱਕ ਏਅਰ ਬਡ ਲੈ ਲੈਣਾ ਹੈ, ਠੀਕ ਹੈ ਜੀ। ਆਹ ਸਾਡਾ ਘੋਲ ਹੈ ਉਹੀ, ਇਹਦੇ ਵਿੱਚ ਅਸੀਂ ਏਅਰ ਬਡ ਨੂੰ ਗਿੱਲਿਆਂ ਕਰ ਲਿਆ ਤੇ ਏਅਰ ਬਡ ਇਹਦੇ ਵਿੱਚ ਰੱਖ ਕੇ ਇਸ ਤਰ੍ਹਾਂ, ਠੀਕ ਹੈ ਜੀ, ਇੱਦਾਂ ਕਰਕੇ ਆਪਾਂ ਏਅਰ ਬਡ, ਤੁਸੀਂ ਦੇਖਿਓ ਏਅਰ ਬਡ ਅਸੀਂ ਬਿਲਕੁਲ ਸਾਫ਼ ਸੀ ਨਾ ਸਾਡਾ, ਦੇਖੋ ਕਿੰਨੀ ਜ਼ਿਆਦਾ ਗੰਦਗੀ ਜਿਹੜੀ ਏਅਰ ਬਡ ਦੇ ਨਾਲ ਬਾਹਰ ਆਵੇਗੀ। ਦੇਖੋ, ਐਵੇਂ ਦਾ ਏਅਰਬਡ ਸੀਗਾ ਤੇ ਕਿਵੇਂ ਦਾ ਹੋ ਗਿਆ, ਕਿੰਨਾ ਗੰਦਾ ਹੋ ਗਿਆ। ਤੇ ਬਸ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਫਿਰ ਡਿਪ ਕਰਨਾ ਦੂਸਰੀ ਸਾਈਡ ਤੇ ਇਹਨੂੰ ਇੱਦਾਂ ਸਾਫ਼ ਕਰਦੇ ਜਾਣਾ। ਇਸੇ ਤਰੀਕੇ ਦੇ ਨਾਲ ਤੁਸੀਂ ਬਾਕੀ ਵੀ ਜਿਹੜਾ ਉਹ ਕਰ ਲੈਣਾ। ਤੇ ਜੇ ਜ਼ਿਆਦਾ ਬਰੀਕ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਕਰਦ ਲੈ ਕੇ ਨਾ ਤੇ ਇੱਦਾਂ ਕਰਦ ਨੂੰ ਇੱਦਾਂ ਲਪੇਟ ਕੇ ਤੇ ਇਸ ਤਰ੍ਹਾਂ ਤੁਸੀਂ ਕਰਦ ਦੇ ਨਾਲ ਵੀ ਸਾਫ਼ ਕਰ ਸਕਦੇ ਹੋ ਤੇ ਇਹਨੂੰ ਤੁਸੀਂ ਇੱਦਾਂ ਡਿਪ ਵੀ ਥੋੜ੍ਹਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਦਾਂ ਕਰਦ ਦੇ ਨਾਲ ਸਾਫ਼ ਕਰਦੇ ਜਾਓ ਤੇ ਬਹੁਤ ਵਧੀਆ ਸਾਫ਼ ਜਿਹੜਾ ਉਹ ਹੋ ਜਾਂਦਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕਰਦੇ ਜਾਣਾ ਸਾਫ਼। ਤੇ ਜਿਹੜਾ ਵਿੱਚ ਆਪਾਂ ਇਹਦੇ ਵਿੱਚ ਸਿਰਕਾ ਪਾਇਆ, ਤੁਸੀਂ ਉਹ ਸੋਚਦੇ ਹੋਣੇ ਕਿ ਉਹਨੂੰ ਆਪਾਂ ਕਿੱਦਾਂ ਕੱਢਾਂਗੇ ਹੁਣ ਬਾਹਰ, ਤੇ ਉਹਨੂੰ ਆਪਾਂ ਇੱਦਾਂ ਫਿੰਗਰ ਦੇ ਉੱਪਰ ਲਪੇਟ ਕੇ ਕੱਪੜੇ ਨੂੰ ਤੇ ਫਿੰਗਰ ਦੀ ਮਦਦ ਦੇ ਨਾਲ ਇੱਦਾਂ ਕਰਕੇ ਸਾਰਾ ਅਸੀਂ ਸਾਫ਼ ਕਰ ਲਾਂਗੇ, ਕਿਉਂਕਿ ਕੱਪੜੇ ਨੇ ਹੀ ਪਾਣੀ ਜਿਹੜਾ ਆ ਉਹ ਚੁੱਕ ਲੈਣਾ ਸਿਰਕੇ ਵਾਲਾ ਜਿਹੜਾ, ਕਿਉਂਕਿ ਬਹੁਤ ਜ਼ਿਆਦਾ ਤੇ ਅਸੀਂ ਨਹੀਂ ਪਾਇਆ, ਹਨਾ। ਤੇ ਬਸ ਇਸ ਤਰ੍ਹਾਂ ਤੁਸੀਂ ਕੱਪੜੇ ਦੀ ਮਦਦ ਦੇ ਨਾਲ ਅੰਦਰੋਂ ਸਾਫ਼ ਕਰ ਲੈਣੀ ਆ ਤੇ ਤੁਸੀਂ ਵੇਖ ਸਕਦੇ ਆ, ਆਹ ਤਾਂ ਸਾਡੇ ਜਿਹੜੀ ਆ ਰਬੜ ਲੱਗੀ ਹੋਈ ਆ ਕਾਲੀ, ਹਨਾ, ਤਾਂ ਕਿੰਨੀ ਜ਼ਿਆਦਾ ਵਿੱਚੋਂ ਸਾਫ਼ ਹੋ ਗਈ ਆ।
ਹਾਂਜੀ, ਤੇ ਭੈਣੋ, ਜਿਵੇਂ ਤੁਸੀਂ ਅੱਜ ਦੀ ਵੀਡੀਓ ਦੇਖੀ ਆ ਤੇ ਬੜੀ ਯੂਜ਼ਫੁਲ ਜਿਹੀ ਟ੍ਰਿਕ ਆ, ਤੇ ਜਰੂਰ ਭੈਣੋ ਕਰਕੇ ਦੇਖਿਓ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਇੰਨੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਹੋ। ਤੇ ਜਲਦੀ ਜਲਦੀ ਫਿਰ ਇਸ ਵੀਡੀਓ ਨੂੰ ਵੀ ਦੇਖ ਲਓ ਤੇ ਸੋਹਣੇ ਸੋਹਣੇ ਕਰ ਦਿਓ ਜੀ ਕਮੈਂਟ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।